ਮੁੰਡੇ ਅਹਿਮਦਗੜ੍ਹ ਦੇ ਵੈਲਫ਼ੇਅਰ ਕਲੱਬ ਵੱਲੋਂ ਜ਼ਰੂਰਤਮੰਦ ਲੋਕਾਂ ਨੂੰ ਕੜਾਕੇ ਦੀ ਸਰਦੀ ਤੋਂ ਬਚਾਉਣ ਲਈ ਛਪਾਰ, ਲਤਾਲਾ, ਬੜੂੰਦੀ, ਤੁੰਗਾਹੇੜੀ ਆਦਿ ਪਿੰਡਾਂ ਦਾ ਦੌਰਾ ਕਰਕੇ ਝੁੱਗੀ ਝੌਂਪੜੀ ਵਿੱਚ ਰਹਿਣ ਵਾਲੀਆਂ ਔਰਤਾਂ ਨੂੰ ਗਰਮ ਸ਼ਾਲ ਵੰਡੇ ਗਏ। ਸ਼ਾਮ ਦਾ ਵੇਲਾ ਸੀ, ਠੰਡ ਬਹੁਤ ਜ਼ਿਆਦਾ ਸੀ। ਅਸੀਂ ਦੁਕਾਨ ਅੰਦਰ ਹੀਟਰ ਲਗਾ ਕੇ ਬੈਠੇ ਸੀ ਤਾਂ ਸਾਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਸੀ। ਅਸੀਂ ਸੋਚਿਆ ਕਿ ਉਹਨਾਂ ਲੋਕਾਂ ਦੀ ਕੀ ਹਾਲਤ ਹੋਊ ਜੋ ਖੁੱਲ੍ਹੇ ਅਸਮਾਨ ਹੇਠ ਰਹਿੰਦੇ ਹੋਣਗੇ। ਇਹ ਸੋਚ ਕੇ ਅਸੀਂ ਆਪਣੇ ਵੱਲੋਂ ਤਿਲ ਫੁੱਲ ਇਕੱਠਾ ਕਰਕੇ ਚੱਲ ਪਏ ਕੁਝ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਨ। ਅਹਿਮਦਗੜ੍ਹ ਤੋਂ ਚੱਲ ਕੇ ਪਹਿਲਾਂ ਅਸੀਂ ਪਹੁੰਚੇ ਗੁੱਗਾ ਮਾੜੀ ਛਪਾਰ ਦੇ ਸਾਹਮਣੇ ਖੁੱਲ੍ਹੇ ਅਸਮਾਨ ਵਿੱਚ ਝੌਂਪੜੀਆਂ ਵਿੱਚ ਰਹਿ ਰਹੇ ਲੋਕਾਂ ਕੋਲ। ਸਾਡੇ ਪਹੁੰਚਦੇ ਹੀ ਉਹਨਾਂ ਦੇ ਚਿਹਰਿਆਂ 'ਤੇ ਕੁਝ ਰੌਣਕ ਆ ਗਈ, ਜਿੱਥੇ ਰਹਿੰਦੀਆਂ ਔਰਤਾਂ ਨੂੰ ਸ਼ਾਲ ਭੇਟ ਕੀਤੇ, ਜਿਸ ਤੋਂ ਬਾਅਦ ਉਹਨਾਂ ਦੀ ਖੁਸ਼ੀ ਦੇਖਣ ਯੋਗ ਸੀ। ਬਾਕੀ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਤਰਸਯੋਗ ਸੀ, ਕਿਉਂਕਿ ਜਿੱਥੇ ਅਸੀਂ ਲੋਕ ਬੰਦ ਕਮਰਿਆਂ ਵਿੱਚ ਮੋਟੇ ਕੱਪੜੇ ਪਾ ਕੇ, ਹੀਟਰ ਲਗਾ ਕੇ, ਮੋਟੀਆਂ ਰਜਾਈਆਂ ਲੈ ਕੇ ਵੀ ਠੁਰ ਕਰਦੇ ਹਾਂ ਅਤੇ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਮੋਟੇ ਕੱਪੜੇ ਪਹਿਨਾਉਂਦੇ ਹਾਂ। ਸਰਦੀਆਂ ਵਿੱਚ ਕਈ ਵਾਰ ਧੁੱਪ ਦੇ ਦਰਸ਼ਨ ਵੀ ਔਖੇ ਹੋ ਜਾਂਦੇ ਹਨ ਜਾਂ ਠੰਡ ਕਾਰਨ ਅਸੀਂ ਬਾਹਰ ਹੀ ਨਹੀਂ ਜਾਂਦੇ, ਪਰ ਇਸ ਦਾ ਸਰੀਰ ਦੇ ਉੱਤੇ ਕਾਫੀ ਮਾੜਾ ਅਸਰ ਪੈਂਦਾ ਹੈ। ਉੱਥੇ ਹੀ ਇਹ ਲੋਕ ਖੁੱਲ੍ਹੇ ਅਸਮਾਨ ਹੇਠ ਬਿਨਾਂ ਬੇਸਿਕ ਜ਼ਰੂਰਤਾਂ ਭਾਵ ਬਿਜਲੀ, ਪਾਣੀ ਤੋਂ ਬਹੁਤ ਹੀ ਖਤਰਨਾਕ ਜਗ੍ਹਾ 'ਤੇ ਆਪਣਾ ਜੀਵਨ ਬਸਰ ਕਰਨ ਲਈ ਮਜਬੂਰ ਸਨ। ਇਸ ਬਾਰੇ ਵੀਡੀਓ ਰਾਹੀਂ ਵਿਸਤਾਰ ਨਾਲ ਜਾਣੋ।
ਸੋ ਤੁਸੀਂ ਇਹ ਇਹਨਾਂ ਦੇ ਜਿਹੜੇ ਘਰ ਨੇ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਰਜਾਈਆਂ ਦੇ ਵਿੱਚ ਕਿਸ ਤਰ੍ਹਾਂ ਚਾਰ ਚਾਰ ਰਜਾਈਆਂ ਲੈ ਕੇ ਸੌਂਦੇ ਆ, ਪਰੰਤੂ ਇਹ ਲੋਕ ਨੇ ਜਿਹੜੇ, ਇਹਨਾਂ ਦੀ ਲਾਈਫ ਆ ਜਿਹੜੀ ਬਹੁਤ ਮੁਸ਼ਕਲਾਂ ਦਾ ਦੇ ਵਿੱਚੋਂ ਨਿਕਲਦੀ ਆ। ਸੋ ਇਸੇ ਤਰ੍ਹਾਂ ਹੀ ਆਪਣਾ ਗੁਜ਼ਾਰਾ ਜਿਹੜਾ ਇਹ ਕਰਦੇ ਨੇ। ਉਹ ਠੰਡ ਦਾ ਮੌਸਮ ਆ, ਤੁਸੀਂ ਦੇਖ ਸਕਦੇ ਹੋ, ਅੱਗ ਵਗੈਰਾ ਲਾ ਕੇ ਆਪਣਾ ਸਮਾਂ ਪਾਸ ਕਰਦੇ ਨੇ। ਸੋ ਇਹ ਇਹਨਾਂ ਦੇ ਘਰ ਦੇ ਅੰਦਰ ਦੇ ਦ੍ਰਿਸ਼। ਸੋ ਸਾਰੇ ਜਿਹੜੇ ਸਾਡੇ ਭੈਣ ਭਰਾ ਨੇ, ਦਾਨੀ ਸੱਜਣ ਨੇ, ਉਹਨਾਂ ਨੂੰ ਬੇਨਤੀ ਆ ਕਿ ਉਹ ਇਹਨਾਂ ਜਿਹੜੇ ਨੀਡੀ ਲੋਕ ਨੇ, ਜ਼ਰੂਰਤਮੰਦ ਲੋਕ ਨੇ, ਇਹਨਾਂ ਦੀ ਜ਼ਰੂਰ ਮਦਦ ਕਰਨ ਆ ਕੇ। ਤੁਸੀਂ ਦੇਖ ਸਕਦੇ ਹੋ ਇਹ ਛਪਾਰ ਰੋਡ ਮਾੜੀ ਦੇ ਬਿਲਕੁਲ ਸਾਹਮਣੇ ਜਿਹੜੀਆਂ ਕੁੱਲੀਆਂ ਬਣੀਆਂ ਹੋਈਆਂ ਨੇ। ਬੇਸ਼ੱਕ ਕਈ ਲੋਕ ਇਸ ਵੀ ਕਮੈਂਟ ਲਿਖਦੇ ਨੇ ਕਿ ਇਹ ਜਾਂ ਮੀਟ ਖਾਂਦੇ ਨੇ ਜਾਂ ਸੋ ਐਂਡ ਸੋ, ਕਾਫੀ ਗੱਲਾਂ ਕਮੈਂਟਾਂ ਦੇ ਵਿੱਚ ਅਸੀਂ ਦੇਖਦੇ ਹਾਂ ਅਕਸਰ ਇਸ ਤਰ੍ਹਾਂ ਦੀਆਂ ਵੀਡੀਓ ਦੇ ਵਿੱਚ। ਬੇਸ਼ੱਕ ਕੁਝ ਵੀ ਹੋਵੇ, ਪਰ ਇਹਨਾਂ ਦਾ ਜਿਹੜਾ ਜੀਵਨ ਆ ਉਹ ਬਹੁਤ ਮੁਸ਼ਕਲਾਂ ਭਰਿਆ। ਕਿਸ ਤਰ੍ਹਾਂ ਦਾ ਮੌਸਮ ਆ, ਕਿਸ ਤਰ੍ਹਾਂ ਦੇਖ ਲਓ ਇਹਨਾਂ ਦੇ ਬੱਚੇ ਨੇ, ਆਪਣੇ ਬੱਚੇ ਤੁਸੀਂ ਖੁਦ ਦੇਖਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਆਪਣੇ ਬੱਚੇ ਨੇ ਜਿਹੜੇ ਉਹ ਜੀਵਤ ਰਹਿੰਦੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਆਪਾਂ ਰਜਾਈਆਂ ਦੇ ਵਿੱਚ ਲਪੇਟ ਕੇ ਰੱਖਦੇ ਹਾਂ। ਪਰੰਤੂ ਇਹਨਾਂ ਦੇ ਬੱਚੇ ਦੇਖ ਲਓ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਠੰਡ ਦੇ ਮੌਸਮ ਦੇ ਵਿੱਚ ਛੋਟੇ ਕੱਪੜਿਆਂ ਦੇ ਨਾਲ ਹੀ ਫਿਰਦੇ ਨੇ। ਕਈਆਂ ਦੇ ਕੋਲੇ ਜੁਰਾਬਾਂ ਵੀ ਹੈ ਨਹੀਂ ਪਾਈਆਂ ਹੋਈਆਂ। ਸੋ ਦੇਖ ਲਓ ਇੱਕ ਸਾਡੀ ਭੈਣ ਖੜੀ ਆ, ਇਹਦੇ ਜਿਹੜੇ ਜੁਰਾਬਾਂ ਤੱਕ ਨਹੀਂ ਪਾਈਆਂ ਹੋਈਆਂ, ਜਦ ਕਿ ਅਸੀਂ ਦੋ ਦੋ ਜੁਰਾਬਾਂ ਪਾ ਕੇ ਜਿਹੜਾ ਹੈਗਾ ਉਹ ਇਸ ਠੰਡ ਦੇ ਮੌਸਮ ਦੇ ਵਿੱਚ ਜਿਹੜਾ ਹੈਗਾ ਬਚਦੇ ਹੈਗੇ ਆ ਤੇ ਬਹੁਤ ਜ਼ਿਆਦਾ ਠੰਡ ਲੱਗਦੀ ਆ। ਪਰੰਤੂ ਇਹਨਾਂ ਦਾ ਜਿਹੜਾ ਜੀਵਨ ਆ ਉਹ ਬੜਾ ਮੁਸ਼ਕਲਾਂ ਭਰਿਆ। ਸੋ ਸਾਰੇ ਜਿਹੜੇ ਸਾਡੇ ਭਰਾ ਨੇ ਜੋ ਕੁਝ ਦਾਨ ਦੇਣਾ ਚਾਹੁੰਦੇ ਨੇ ਜਾਂ ਕੁਝ ਮਦਦ ਕਰਨਾ ਚਾਹੁੰਦੇ ਨੇ, ਉਹ ਇਸ ਤਰ੍ਹਾਂ ਦੇ ਲੋਕਾਂ ਕੋਲੇ ਜ਼ਰੂਰ ਆਉਣ। ਸੋ ਬਹੁਤ ਹੀ ਜਿਹੜਾ ਹੈਗਾ ਇਹਨਾਂ ਦਾ ਔਖਾ ਜੀਵਨ ਦੇਖ ਸਕਦੇ ਹੋ ਤੁਸੀਂ।
ਸੋ ਦੇਖੋ ਕਿਸ ਤਰ੍ਹਾਂ ਸਾਡੀਆਂ ਭੈਣਾਂ ਨੇਗੀਆਂ ਜਿਹੜੀਆਂ ਇਹ ਓਪਨ ਦੇ ਵਿੱਚ ਹੀ ਦੋਨੋਂ ਪਾਸਿਓਂ ਬਹੁਤ ਜ਼ਿਆਦਾ ਹਵਾ ਪੈਂਦੀ ਹੈਗੀ ਆ, ਪਰ ਇੱਥੇ ਖਾਣਾ ਤਿਆਰ ਕਰ ਰਹੀਆਂ ਨੇ, ਕਿਉਂਕਿ ਜਿਹੜਾ ਢਿੱਡ ਆ ਉਹਨੂੰ ਤਾਂ ਮਤਲਬ ਖਾਣ ਪੀਣ ਲਈ ਹਰ ਵਕਤ ਲੋੜ ਆ। ਹਰ ਦੋ ਘੰਟੇ ਬਾਅਦ, ਤਿੰਨ ਘੰਟੇ ਬਾਅਦ ਜਿਹੜਾ ਪੇਟ ਆ ਉਹ ਮੰਗਦਾ ਹੈਗਾ, ਪੇਟ ਦੀ ਅੱਗ ਮਜਬੂਰ ਕਰਦੀ ਆ ਇਨਸਾਨ ਨੂੰ। ਸੋ ਬੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਠੰਡ ਦੇ ਮੌਸਮ ਦੇ ਵਿੱਚ ਸਾਡੀਆਂ ਇਹ ਭੈਣਾਂ ਜਿਹੜੀਆਂ ਹੈਗੀਆਂ ਨੇ ਖਾਣਾ ਤਿਆਰ ਕਰ ਰਹੀਆਂ ਨੇ। ਹਵਾ ਫਰਨ ਫਰਨ ਚੱਲ ਰਹੀ ਆ, ਸਾਡੇ ਕੋਲੋਂ ਇੱਥੇ ਖੜਨਾ ਮੁਸ਼ਕਲ ਹੋ ਰਿਹਾ, ਪਰੰਤੂ ਇਹ ਇੱਥੇ ਬੈਠ ਕੇ ਖਾਣਾ ਤਿਆਰ ਕਰ ਰਹੀਆਂ ਨੇ। ਕਹਿੰਦੀ ਕਿ ਮੈਨੂੰ ਗੋਡਿਆਂ ਤੋਂ ਬਹੁਤ ਮੁਸ਼ਕਲ ਆ, ਗੋਡੇ ਮੇਰੇ ਬਹੁਤ ਜ਼ਿਆਦਾ ਦਰਦ ਕਰਦੇ ਨੇ, ਤੇ ਇਸ ਨੇ ਇਹ ਵੀ ਸਾਨੂੰ ਕਿਹਾ ਕਿ ਜਿਹੜਾ ਮੇਰਾ ਹਸਬੈਂਡ ਆ ਬਹੁਤ ਜ਼ਿਆਦਾ ਦਿੱਕਤ ਦੇ ਵਿੱਚ ਆ। ਆ ਬਾਬਾ ਜੀ ਤੁਸੀਂ ਦੇਖਦੇ ਹੋ ਕਿ ਬੈਠੇ ਨੇ, ਇਹ ਕਹਿੰਦੇ ਨੇ ਕਿ ਮੈਨੂੰ ਸਾਹ ਦੀ ਕਸਰ ਆ। ਬਾਬਾ ਜੀ ਕੀ ਗੱਲ ਹੋ ਗਈ ਤੁਹਾਨੂੰ?
ਸਾਹ ਦੀ ਕਸਰ।
ਅੱਛਾ, ਸਾਹ ਨਾ ਹੁਣ ਅੱਜ ਕੱਲ੍ਹ ਸਾਹ ਨਹੀਂ ਆਉਂਦਾ ਤੁਹਾਨੂੰ ਠੰਡ 'ਚ? ਠੰਡ 'ਚ ਮੁਸ਼ਕਲ, ਠੰਡ 'ਚ। ਅੱਛਾ, ਦਵਾਈ ਖਾਂਦੇ ਹੋ। ਅੱਛਾ ਠੀਕ ਹੈ। ਠੰਡ ਤਾਂ ਜ਼ਿਆਦਾ ਹੋ ਗਈ ਨਾ, ਠੰਡ ਬਹੁਤ ਲੱਗਦੀ ਹੋਣੀ ਤੁਹਾਨੂੰ?
ਅੱਜ ਅੱਜ ਦਵਾਈ ਵੀ ਨਹੀਂ ਬੈਠਾ, ਪੈਸਾ ਹੈ ਨਹੀਂ ਕੋਈ।
ਅੱਛਾ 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 ਅੱਛਾ। ਸੋ ਜਿਹੜਾ ਦਵਾਈ ਤੋਂ ਬਹੁਤ ਮੁਸ਼ਕਲ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਅਸੀਂ ਦਵਾਈ ਲਿਆ ਕੇ ਦਈਏ, ਤੇ ਇਹ ਅੱਜ ਕਹਿ ਰਹੇ ਨੇ ਕਿ ਮੈਨੂੰ ਦਵਾਈ ਨਹੀਂ ਮਿਲੀ ਹੈਗੀ, ਮੈਨੂੰ ਬਹੁਤ ਜ਼ਿਆਦਾ ਮੁਸ਼ਕਲ ਆ। ਤੇ ਦੇਖ ਲਓ ਤੁਸੀਂ ਇਹਨਾਂ ਦੀ ਕੁੱਲੀ ਆ ਦੋਨੋਂ ਪਾਸਿਓਂ ਖੁੱਲੀ ਆ ਤੇ ਬਹੁਤ ਜ਼ਿਆਦਾ ਇਹਨਾਂ ਨੂੰ ਮੁਸ਼ਕਲ ਆ, ਤੇ ਪਿੱਛੇ ਕੱਪੜਾ ਲਾਇਆ ਭਾਵੇਂ ਪਰ ਹਵਾ ਦੇ ਨਾਲ ਉਹ ਉੱਡ ਗਿਆ ਹੈਗਾ। ਤੋ ਆ ਇਹਨਾਂ ਦਾ ਜੀਵਨ ਬਸਰ ਆ। ਸੋ ਆਪਾਂ ਜਿਹੜਾ ਹੈਗਾ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਨਾ ਚਾਹੀਦਾ, ਜੋ ਮੇਰੇ ਭਰਾ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਸ਼ੁਕਰਗੁਜ਼ਾਰ ਕਰਨਾ ਚਾਹੀਦਾ ਪ੍ਰਮਾਤਮਾ ਦਾ, ਕਿਉਂਕਿ ਆਪਾਂ ਠੰਡ ਤੋਂ ਬਚੇ ਹੋਏ ਆ। ਆਪਾਂ ਕਿਸ ਤਰ੍ਹਾਂ ਜਿਹੜਾ ਹੈਗਾ ਆਪਣਾ ਜੀਵਨ ਬਤੀਤ ਕਰਦੇ ਹਾਂ ਤੇ ਇਹਨਾਂ ਲੋਕਾਂ ਦਾ ਜੀਵਨ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਹੈਗਾ। ਸੋ ਇਹ ਸਭ ਪਰਮਾਤਮਾ ਦੀ ਜਿਹੜੀ ਹੈਗੀ ਮੌਜ ਆ, ਪਰੰਤੂ ਫਿਰ ਵੀ ਆਪਾਂ ਨੂੰ ਇਹਨਾਂ ਜਿਹੜੇ ਦੁਖੀ ਭੈਣ ਭਰਾ ਨੇ, ਜ਼ਰੂਰਤਮੰਦ ਲੋਕ ਨੇ, ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿੰਨੀ ਕੁ ਮਦਦ ਹੋਵੇ ਆਪਾਂ ਇਹਨਾਂ ਦੀ ਕਰ ਸਕੀਏ। ਸੋ ਇੱਕ ਵਾਰੀ ਫੇਰ ਤੁਸੀਂ ਦੇਖੋ ਕਿਸ ਤਰ੍ਹਾਂ ਠੰਡ ਦੇ ਵਿੱਚ ਓਪਨ ਦੇ ਵਿੱਚ ਖੁੱਲ੍ਹੇ ਦੇ ਵਿੱਚ ਬੈਠ ਕੇ ਹੀ ਇਹ ਖਾਣਾ ਤਿਆਰ ਕਰਦੇ ਨੇ। ਸੋ ਆਪਾਂ ਨੂੰ ਚਾਹੀਦਾ ਸਾਰਿਆਂ ਨੂੰ ਰਲ ਮਿਲ ਕੇ ਆਪਾਂ ਤਿਲ ਫੁੱਲ ਦੀ ਭੇਟਾ ਕਰੀਏ, ਤਿਲ ਫੁੱਲ ਇਹਨਾਂ ਨੂੰ ਦੇ ਕੇ ਇਹਨਾਂ ਨੂੰ ਕੁਝ ਨਾ ਕੁਝ ਇਹਨਾਂ ਦੀ ਮਦਦ ਕਰੀਏ।
ਪਿੰਡ ਛਪਾਰ ਗੁੱਗਾ ਮਾੜੀ ਤੋਂ ਬਾਅਦ ਅਸੀਂ ਚੱਲ ਪਏ ਪਿੰਡ ਲਤਾਲਾ ਨੂੰ, ਜਿੱਥੇ ਸਾਨੂੰ ਰਸਤੇ ਵਿੱਚ ਵੀ ਕੁਝ ਔਰਤਾਂ ਮਿਲੀਆਂ ਜਿਨ੍ਹਾਂ ਨੂੰ ਦੇਖ ਕੇ ਅਸੀਂ ਰੁਕਣ ਲਈ ਮਜਬੂਰ ਹੋ ਗਏ ਤੇ ਅਸੀਂ ਰੁਕ ਗਏ ਤੇ ਅਸੀਂ ਉਹਨਾਂ ਨੂੰ ਵੀ ਸ਼ਾਲਾਂ ਦਿੱਤੀਆਂ, ਜੋ ਕਿ ਸ਼ਾਲਾਂ ਪ੍ਰਾਪਤ ਕਰਨ ਤੋਂ ਬਾਅਦ ਬਹੁਤ ਖੁਸ਼ ਹੋਈਆਂ। ਉਹਨਾਂ ਸਾਨੂੰ ਦੱਸਿਆ ਕਿ ਉਹ ਨਰੇਗਾ ਸਕੀਮ ਅਧੀਨ ਮਜ਼ਦੂਰੀ ਕਰਕੇ ਵਾਪਸ ਆਪਣੇ ਘਰਾਂ ਨੂੰ ਜਾ ਰਹੀਆਂ ਹਨ। ਤੁਸੀਂ ਦੇਖੋ ਕਿ ਸਵੇਰ ਤੋਂ ਸ਼ਾਮ ਤੱਕ ਖੂਨ ਜਮਾ ਦੇਣ ਵਾਲੀ ਠੰਡ ਵਿੱਚ ਇਹ ਸਾਰਾ ਦਿਨ ਕੰਮ ਕਰਕੇ ਵਾਪਸ ਪੈਦਲ ਹੀ ਆਪਣੇ ਘਰਾਂ ਨੂੰ ਜਾ ਰਹੀਆਂ ਸਨ ਤੇ ਘਰ ਜਾ ਕੇ ਫਿਰ ਰੋਟੀ ਪਾਣੀ ਦਾ ਕੰਮ ਕਰਨਾ। ਸੋ ਇਹ ਸਭ ਮਜਬੂਰੀਆਂ ਕਰਵਾਉਂਦੀਆਂ ਨੇ। ਉਸ ਤੋਂ ਬਾਅਦ ਸਾਡੀ ਸਾਰੀ ਟੀਮ ਅਗਲੇ ਪੜਾਅ ਲਤਾਲਾ ਪਿੰਡ ਦੀ ਦਾਣਾ ਮੰਡੀ ਵਿੱਚ ਪੁੱਜੀ, ਜਿੱਥੇ ਕਾਫੀ ਜ਼ਰੂਰਤਮੰਦ ਲੋਕ ਝੁੱਗੀ ਝੌਂਪੜੀ ਵਿੱਚ ਰਹਿੰਦੇ ਹਨ। ਅਸੀਂ ਉੱਥੇ ਵੀ ਰਹਿਣ ਵਾਲੀ ਹਰ ਔਰਤ ਤੇ ਬੱਚੀ ਨੂੰ ਗਰਮ ਸ਼ਾਲ ਵੰਡੇ, ਜਿਨ੍ਹਾਂ ਨਾਲ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਸੀ ਤੇ ਸਾਡੇ ਅੰਦਰ ਇੱਕ ਸਕੂਨ ਸੀ ਜੋ ਕਿ ਦੁਨੀਆ ਦੀ ਹਰ ਖੁਸ਼ੀ ਨਾਲੋਂ ਵੱਡਾ ਸੀ। ਇਹ ਸਾਰੀ ਸਹਾਇਤਾ ਕਲੱਬ ਦੀ ਇੱਕ ਟੀਮ ਵੱਲੋਂ ਇਲਾਕੇ ਦੇ ਪਿੰਡਾਂ ਦਾ ਦੌਰਾ ਕਰਕੇ ਲੋੜਵੰਦ ਪਰਿਵਾਰਾਂ ਦੀਆਂ ਔਰਤਾਂ ਤੱਕ ਪਹੁੰਚਾਈ ਗਈ। ਕਲੱਬ ਪ੍ਰਧਾਨ ਰਕੇਸ਼ ਗਰਗ ਨੇ ਦੱਸਿਆ ਕਿ ਸਾਡੀ ਸੰਸਥਾ ਲੋੜਵੰਦਾਂ ਦੀ ਸਹਾਇਤਾ ਅਤੇ ਭਲਾਈ ਨੂੰ ਸਮਰਪਿਤ ਹੈ।
ਖੈਰ, ਅਸੀਂ ਅਜੇ ਸ਼ਾਲ ਵੰਡੇ ਹੀ ਸਨ ਕਿ ਸਾਡੀ ਟੀਮ ਦੇ ਇੱਕ ਹੋਰ ਮੈਂਬਰ ਮਾਸਟਰ ਮੇਜਰ ਸਿੰਘ ਜੀ ਆਪਣੇ ਇੱਕ ਹੋਰ ਸਾਥੀ ਮਿਸਟਰ ਸ਼ਰਮਾ ਜੀ ਨਾਲ ਗਰਮ ਕੰਬਲ ਲੈ ਕੇ ਪੁੱਜ ਗਏ ਤੇ ਇਸ ਤਰ੍ਹਾਂ ਉੱਥੇ ਉਹਨਾਂ ਜ਼ਰੂਰਤਮੰਦ ਭੈਣ ਭਰਾਵਾਂ ਲਈ ਖੁਸ਼ੀ ਦਾ ਮਾਹੌਲ ਬਣ ਗਿਆ ਤੇ ਹਰ ਇੱਕ ਝੌਂਪੜੀ ਵਿੱਚ ਜਾ ਕੇ ਉਹਨਾਂ ਲੋਕਾਂ ਨੂੰ ਗਰਮ ਕੰਬਲ ਵੰਡੇ ਗਏ।
ਹਾਂਜੀ, ਸਭ ਤੋਂ ਪਹਿਲਾਂ ਤਾਂ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਪ੍ਰਧਾਨ ਜੀ, ਅੱਜ ਸ਼ਾਲਾਂ ਵੰਡੀਆਂ ਨੇ ਇੱਥੇ ਆ ਕੇ ਇਹਨਾਂ ਲੋੜਵੰਦ ਲੋਕਾਂ ਨੂੰ, ਇਹ ਕਿੱਦਾਂ ਤੁਹਾਡੇ ਮਨ 'ਚ ਖਿਆਲ ਆਇਆ?
ਧੰਨਵਾਦ। ਹਾਂਜੀ ਕਮਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅਸੀਂ ਇਹ ਦੱਸਦੇ ਹਾਂ, ਇਹ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂਗਾ ਵੀ ਦਿਖਾਵਾ ਕਰਨਾਗਾ। ਇਹਦਾ ਮਕਸਦ ਇਹੀ ਆ ਵੀ ਅਸੀਂ ਦੱਸ ਸਕੀਏ ਵੀ ਕਿਹੜੇ ਕਿਹੜੇ ਇਲਾਕਿਆਂ 'ਚ ਕਿੰਨੇ ਲੋਕ ਕਿੰਨੇ ਜ਼ਰੂਰਤਮੰਦ ਰਹਿੰਦੇ ਆ ਤੇ ਉਹਨਾਂ ਨੂੰ ਕੀ ਜ਼ਰੂਰਤ ਆ। ਠੰਡ ਬਹੁਤ ਜ਼ਿਆਦਾ ਪੈ ਰਹੀ ਆ, ਸੀਤ ਲਹਿਰ ਚੱਲ ਰਹੀ ਆ, ਜਦ ਕਿ ਆਪਾਂ ਘਰਾਂ ਦੇ ਵਿੱਚ ਅੰਗੀਠੀਆਂ ਚੁੱਲ੍ਹੇ ਬਾਲ ਕੇ ਸੇਕ ਰਹੇ ਆ, ਹੀਟਰ ਲਾਏ ਹੋਏ ਨੇ ਇਲੈਕਟ੍ਰੋਨਿਕ, ਪਰ ਇਹ ਜਿਹੜੇ ਸਾਡੇ ਭੈਣ ਭਾਈ ਨੇਗੇ, ਦੇਖੋ ਇਹ ਰੋਹੀਆਂ ਦੇ ਵਿੱਚ ਬੈਠੇ ਆ। ਹੁਣ ਆਪਾਂ ਦੇਖ ਲਓ ਕਿੰਨੇ ਪਿੰਡਾਂ ਦਾ ਦੌਰਾ ਕਰਕੇ ਆਏ ਆ। ਇਹਦੇ ਵਿੱਚ ਮੇਰੇ ਦਿਮਾਗ 'ਚ ਸੀ, ਫਿਰ ਮੈਂ ਗੋਇਲ ਸਾਹਿਬ ਨਾਲ, ਕਮਲ ਅਰੋੜਾ ਜੀ ਨਾਲ ਗੱਲ ਕੀਤੀ ਤੇ ਤਿੰਨਾਂ ਨੇ ਕੰਟਰੀਬਿਊਸ਼ਨ ਕਰਕੇ ਅਸੀਂ ਸ਼ੌਲਾਂ ਲੈ ਲਈਆਂ ਤੇ ਪੂਰਾ ਅਸੀਂ ਦੇਖਿਆ ਵੀ ਕਿੱਥੇ ਲੋੜ ਆ। ਜਿਵੇਂ ਹੁਣ ਅਸੀਂ ਛਪਾਰ, ਤੁੰਗਾਹੇੜੀ, ਬੜੂੰਦੀ, ਲਤਾਲਾ ਹੁਣ ਅਸੀਂ ਖੜ੍ਹੇ ਆਂਗੇ, ਇਹ ਪੂਰੇ ਏਰੀਏ 'ਚ ਜਿੰਨੇ ਵੀ ਇਹ ਰਹਿੰਦੇ ਆਗੇ ਵਿਚਾਰੇ ਝੁੱਗੀ ਝੋਪੜੀਆਂ ਵਾਲੇ, ਇਹਨਾਂ ਨੂੰ ਦਿੱਤੀਆਂ ਜਾਣਗੀਆਂ। ਤੇ ਮੈਂ ਤੁਹਾਡੇ ਵੀਡੀਓ ਰਾਹੀਂ ਹੋਰ ਵੀ ਦੱਸਣਾ ਚਾਹੁੰਦਾ ਗਾ ਵੀ ਜੇ ਹੋਰ ਵੀ ਕਿਸੇ ਨੂੰ ਹੈ ਨਾ ਲੱਗਦਾ ਵੀ ਆ ਸਾਡੇ ਏਰੀਏ 'ਚ ਇਹੋ ਜਿਹੇ ਪ੍ਰਵਾਸੀ ਜਾਂ ਆਪਣੇ ਇੱਧਰਲੇ ਲੋਕ ਬੈਠੇ ਆ ਜਿਨ੍ਹਾਂ ਨੂੰ ਲੋੜ ਆ, ਆ ਸਾਡੀ ਟੀਮ ਉੱਥੇ ਵੀ ਜਾਊਗੀ ਤੇ ਵੰਡ ਕੇ ਆਊ। ਪਲੀਜ਼ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾਗਾ ਵੀ ਸਾਡੇ ਇਸ ਜਗ੍ਹਾ ਤੇ ਇਹਨਾਂ ਬੱਚਿਆਂ ਨੂੰ ਲੋੜ ਆ। ਸਾਨੂੰ ਸੌ, ਦੋ ਸੌ, ਪੰਜ ਸੌ, ਹਜ਼ਾਰ ਜਿੰਨੀ ਵੀ ਸ਼ਾਲ ਲੇਡੀਜ਼ ਸਾਡੀਆਂ ਭੈਣਾਂ ਦੀ, ਬੱਚੀਆਂ ਦੀ ਲਿਆਉਂਦੀ ਪਈ ਹੈਗੀ, ਉਹ ਅਸੀਂ ਉਸੇ ਏਰੀਏ 'ਚ ਜਾ ਕੇ ਵੰਡ ਕੇ ਆਵਾਂਗੇ।
ਪ੍ਰਧਾਨ ਜੀ, Ahmedgarh ਸ਼ਹਿਰ ਦੇ ਵਿੱਚ ਵੀ ਤਾਂ ਜ਼ਰੂਰਤਮੰਦ ਲੋਕ ਨੇ, ਤੁਸੀਂ ਇੰਨੀ ਦੂਰ ਆਏ ਹੋ, ਇੱਥੇ ਲਤਾਲਾ, ਬੜੂੰਦੀ, ਤੁੰਗਾਹੇੜੀ ਤੱਕ ਤੁਸੀਂ ਆ ਕੇ ਸ਼ਾਲਾਂ ਵੰਡੀਆਂ, ਇਹਦਾ ਕੀ ਕਾਰਨ ਰਿਹਾ?
ਸਰ, ਇਹਦੇ ਵਿੱਚ ਆਪਣੀ ਟੀਮ ਨੇ, ਸਾਡੀ ਟੀਮ ਨੇ ਸਾਰੇ ਸਰਚ ਕੀਤਾਗਾ ਤੇ ਕੁਛ ਠੰਡ ਕਰਕੇ ਲਾ ਲਓ ਜਾਂ ਹੋਰ, ਜਿਵੇਂ ਆਪਾਂ ਜੰਡਾਲੀ ਦੇ ਪੁਲ ਤੇ ਜਾ ਕੇ ਇਹਨਾਂ ਪਰਿਵਾਰਾਂ ਨਾਲ ਦੀਵਾਲੀ ਮਨਾਉਂਦੇ ਆਂਗੇ, ਉੱਥੋਂ ਇਹ ਪਰਿਵਾਰ ਸ਼ਿਫਟ ਹੋ ਚੁੱਕੇ ਨੇ। ਫਿਰ ਅਸੀਂ ਭਾਲ ਕੀਤੀ, ਭਾਲ ਕਰਨ ਤੋਂ ਬਹੁਤ ਸਾਰਿਆਂ ਤੋਂ ਪੁੱਛਣ ਤੋਂ ਬਾਅਦ ਇਹ ਪਤਾ ਲੱਗਿਆ ਵੀ ਇਹ ਲੋਕ ਆਹ ਆਹ ਜਗ੍ਹਾ ਤੇ ਠਹਿਰੇ ਹੋਏ ਨੇ। ਹੁਣ ਇਹਨਾਂ ਤੋਂ ਪੁੱਛਦੇ ਆ, ਅੱਗੇ ਦੱਸ ਦਿੰਦੇ ਆ ਵੀ ਉੱਥੇ ਆ ਟੀਮ ਉੱਥੇ ਜਾਊਗੀ। ਸੋ ਮੈਂ ਤਾਂ ਹੀ ਕਿਹਾ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਡੇ ਕਿਸੇ ਪਿੰਡ 'ਚ ਜਾਂ ਤੁਸੀਂ ਕਿਸੇ ਦੇਖੇ ਹੋਣ ਤਾਂ ਅਸੀਂ ਉੱਥੇ ਵੀ ਜਾ ਕੇ ਇਹ ਸੇਵਾ ਕਰ ਸਕੀਏ। ਇਹਨਾਂ ਬੱਚੇ ਦੇਖੋ ਛੋਟੇ ਛੋਟੇ ਨੇ, ਹਨਾ, ਕੋਈ ਖੰਘ ਰਿਹਾ, ਕੋਈ ਜ਼ੁਕਾਮ ਹੋਇਆ ਵਿਆ, ਇਹ ਵਿਚਾਰੇ ਠੰਡ ਦੇ ਵਿੱਚ ਠਿੱਠਰ ਰਹੇ ਨੇ। ਕਿੰਨੀ ਤਾਪਮਾਨ ਪੰਜ ਡਿਗਰੀ ਤੇ ਆ ਗਿਆ, ਇਹਨਾਂ ਕੋਲ ਵਿਚਾਰਿਆਂ ਕੋਲ ਕੁੱਲੀਆਂ ਹੀ ਨੇਗੀਆਂ, ਪਾਣੀ ਦੀ ਹਨਾ, ਆਪਣੇ ਆਹ ਬਿਜਲੀ ਦੀ ਤੇ ਲੈਟਰਿੰਗ ਬਾਥਰੂਮ ਦੀ ਵਿਵਸਥਾ ਹੈ ਨਹੀਂ ਗੀ। ਤੇ ਸਰਕਾਰਾਂ ਨੂੰ ਵੀ ਬੇਨਤੀ ਕਰੂੰਗਾ ਵੀ ਇਹਨਾਂ ਵਾਸਤੇ ਕੁਛ ਨਾ ਕੁਛ ਜ਼ਰੂਰ ਕੀਤਾ ਜਾਵੇ ਤਾਂ ਕਿ ਇਹ ਵੀ ਆਪਣੇ ਬੱਚੇ ਸਹੀ ਢੰਗ ਨਾਲ ਪਾਲ ਸਕਣ। ਧੰਨਵਾਦ ਜੀ।
ਸੋ ਇਸ ਤਰ੍ਹਾਂ ਪਿੰਡ ਛਪਾਰ ਅਤੇ ਪਿੰਡ ਲਤਾਲਾ ਵਿਖੇ ਗਰਮ ਕੰਬਲ ਵੰਡਣ ਤੋਂ ਬਾਅਦ ਅਸੀਂ ਆਪਣੇ ਅਗਲੇ ਪੜਾਅ ਪਿੰਡ ਬੜੂੰਦੀ ਤੁੰਗਾਹੇੜੀ ਰੋਡ 'ਤੇ ਰਹਿੰਦੇ ਉਹਨਾਂ ਲੋਕਾਂ ਕੋਲ ਜੋ ਕਿ ਕੜਾਕੇ ਦੀ ਠੰਡ ਵਿੱਚ ਖੁੱਲ੍ਹੇ ਅਸਮਾਨ ਹੇਠ ਰਹਿ ਰਹੇ ਹਨ। ਸੋ ਇੱਥੇ ਵੀ ਇਹਨਾਂ ਲੋਕਾਂ ਨੂੰ ਗਰਮ ਸ਼ਾਲ ਅਤੇ ਕੰਬਲ ਵੰਡੇ ਗਏ, ਪਰੰਤੂ ਬੜੀ ਤਰਾਸਦੀ ਵਾਲੀ ਗੱਲ ਹੈ ਕਿ ਆਜ਼ਾਦੀ ਦੇ ਇੰਨੇ ਸਾਲ ਬੀਤ ਜਾਣ ਤੋਂ ਬਾਅਦ ਵੀ ਕਿੰਨੇ ਹੀ ਪਰਿਵਾਰਾਂ ਕੋਲ ਸਿਰ 'ਤੇ ਛੱਤ ਨਹੀਂ ਹੈ ਅਤੇ ਲੋਕ ਖੁੱਲ੍ਹੇ ਅਸਮਾਨ ਹੇਠ ਜ਼ਿੰਦਗੀ ਕੱਟਣ ਲਈ ਮਜਬੂਰ ਹਨ। ਕੁੱਲ ਮਿਲਾ ਕੇ ਮੁੰਡੇ ਅਹਿਮਦਗੜ੍ਹ ਦੀ ਟੀਮ ਵੱਲੋਂ ਕੀਤਾ ਗਿਆ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ ਅਤੇ ਆਪ ਸਭ ਨੂੰ ਬੇਨਤੀ ਵੀ ਹੈ ਕਿ ਅਗਰ ਆਪ ਵੀ ਦਾਨ ਕਰਨਾ ਚਾਹੁੰਦੇ ਹੋ ਤਾਂ ਖੁਦ ਪਤਾ ਲਗਾਓ ਕਿ ਕਿੱਥੇ ਦਾਨ ਦੀ ਜ਼ਰੂਰਤ ਹੈ ਅਤੇ ਕਿਸ ਚੀਜ਼ ਦੀ ਜ਼ਰੂਰਤ ਹੈ। ਉਸੇ ਤਰ੍ਹਾਂ ਦਾ ਦਾਨ ਕਰੋ ਤਾਂ ਜੋ ਤੁਹਾਡਾ ਦਿੱਤਾ ਦਾਨ ਸਹੀ ਹੱਥਾਂ ਵਿੱਚ ਪੁੱਜੇ ਅਤੇ ਜ਼ਰੂਰਤਮੰਦਾਂ ਦੀ ਮਦਦ ਹੋ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਬਾਕੀ ਸਾਡੇ ਚੈਨਲ ਨੂੰ ਫੋਲੋ ਕਰੋ ਤਾਂ ਜੋ ਤੁਹਾਨੂੰ ਹੋਰ ਇਸੇ ਤਰ੍ਹਾਂ ਦੀਆਂ ਖਬਰਾਂ ਮਿਲਦੀਆਂ ਰਹਿਣ। ਬਹੁਤ ਬਹੁਤ ਸ਼ੁਕਰੀਆ।
ਜੈਕਾਰਾ ਸ਼ੇਰਾਂ ਵਾਲੀ ਦਾ, ਸਾਚੇ ਦਰਬਾਰ ਕੀ ਜੈ।